ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਜੀ ਆਪਾਂ ਪਿੰਡ ਜੇਠੂਵਾਲ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਦੇਖੋ ਅੱਜ ਵੀ ਬਾਈ ਉਹ ਚਾਰ ਪੰਜ ਲੱਖ ਆਪਾਂ ਪਸ਼ੂ ਸੇਲ ਆ, ਪਰ ਤੁਹਾਨੂੰ ਪਤਾ ਬਾਈ ਇਹਨਾਂ ਕੋਲ ਇੱਕ ਨੀਲੀ, ਜਦੋਂ ਵੀਡੀਓ ਮਰਜ਼ੀ ਬਣਾ ਲਈਏ ਪਰ ਨੀਲੀ ਵਿੱਚ ਜ਼ਰੂਰ ਹੋਊਗੀ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਦੀਪ ਜੀ, ਕੀ ਹਾਲ ਚਾਲ?
ਬਾਈ ਜੀ ਸਤਿ ਸ਼੍ਰੀ ਅਕਾਲ। ਮੇਰਾ ਤੁਹਾਡਾ
ਠੀਕ ਠਾਕ ਜੀ ਬਾਬਾ? ਹੋਰ ਵੀ ਤੂੰ ਠੀਕ ਹੈ?
ਠੀਕ ਹੈ, ਸਭ ਠੀਕ, ਵਧੀਆ ਚੱਲੀ ਜਾਂਦਾ ਕੰਮ ਜੀ।
ਹੋਰ ਕਿੱਦਾਂ? ਜਿਉਂਦੀ ਮੈਂ ਵੀਡੀਓ ਬਣਾਉਣ ਡਿਆ, ਮੇਰਾ ਅੱਜ ਨੰਬਰ ਆਇਆ ਇਸ ਵੇਲੇ, ਹਨਾ?
ਬਿਲਕੁਲ ਸਹੀ ਗੱਲ ਆ।
ਨਹੀਂ ਤੇ ਆਪਣੀ ਵਾਰੀ ਆਉਂਦੇ ਆਉਂਦੇ ਲੱਗਦੀ ਹੁੰਦੀ 5-6 ਵਜੇ ਨਾਲ ਹੀ।
ਹਨੇਰਾ ਵੀ ਕਈ ਵਾਰ ਲਾਈਟਾਂ ਜਗਾਣੇ ਪੈਂਦੇ ਸੀ।
ਹਨੇਰਾ ਵੀ ਹੋ ਜਾਂਦਾ ਨਾ, ਹਨੇਰਾ ਵੀ ਹੋਇਆ ਇੱਕ ਦੋ ਵਾਰੀ, ਤੇ ਅੱਜ ਮੇਰਾ ਦੁਪਹਿਰੇ ਜੀ ਇਹ ਸੂਤਰ ਆਇਆ ਕੰਮ, ਤੇ ਚਲੋ ਕੋਈ ਗੱਲ ਨਹੀਂ, ਵਧੀਆ ਕੰਮ ਹੈ। ਹੋਰ ਸੁਣਾ, ਠੀਕ ਠਾਕ?
ਬਸ ਮੇਰਾ ਜੀ ਮੇਰਾ।
ਚਲੋ ਕਰੀਏ ਸ਼ੁਰੂ ਕੰਮ, ਹਾਂ ਛੇਤੀ।
ਹਾਂਜੀ ਹਾਂਜੀ, ਚਲੋ।
ਅੱਜ ਨਾ ਆਪਾਂ ਮੱਝਾਂ ਬੜੇ ਟੌਪ ਦੀਆਂ, ਦੁੱਧ ਸਾਰੀਆਂ ਚਾਰ ਮੱਝਾਂ ਤੇ ਚਾਰੇ ਸੂਈਆਂ ਤੇ ਦੁੱਧ ਵਾਲੀਆਂ ਮਈਆਂ।
ਹਾਂਜੀ, ਚਾਰੇ ਸੂਈਆਂ, ਠੀਕ ਹੈ।
ਤਿੰਨ ਮਈਆਂ ਤੇ ਮੇਰੀਆਂ ਇਹੋ ਜਿਹੀਆਂ ਨਾ ਵੀ ਮਤਲਬ ਵੀ ਬੰਦਾ 10 ਲੀਟਰ ਦੁੱਧ ਦੋਧੀ ਨੂੰ ਦੇ ਦੂ, 5-4 ਲੀਟਰ ਦੁੱਧ ਘਰ ਰੱਖ ਕੇ 10 ਲੀਟਰ ਦੁੱਧ ਪਾਊ ਦੋਧੀ।
ਅੱਛਾ, ਠੀਕ ਆ।
ਵੱਡੀਆਂ ਮੱਝਾਂ ਸਾਰੀਆਂ ਹੀ, ਤੇ ਮੁੱਲ ਆਪਾਂ ਅੱਜ ਉਹ ਕਰਨੇ ਵੀ ਜਿਹੜੇ ਉੱਡਦੀਆਂ ਹੀ ਜਾਣ, ਹਿਸਾਬ ਦਾ ਰੱਖਣਾ ਕੰਮ।
ਵੱਡੀਆਂ ਮਈਆਂ, ਠੀਕ ਆ, ਬਸ ਠੀਕ ਆ। ਬਿਲਕੁਲ ਬਿਲਕੁਲ।
ਚਲੋ ਆਈਆਂ ਤੇ ਪੈਸੇ ਲਾ ਕੇ ਹੀ ਆ ਵੱਡਾ ਡੰਗਰ, ਤੇ ਜੇ ਅਜੇ ਵੀ ਕਿਸੇ ਨੂੰ ਜਾਪਦਾ ਹੋਊ ਵੀ ਕੋਈ ਕਮੈਂਟਾਂ ਕਮੁੰਟਾਂ ਵਾਲੇ ਕਹਿ ਦਿੰਦੇ ਕਈ ਵੀ ਰੇਟ ਜ਼ਿਆਦਾ ਜਾਂ ਕਿੱਦਾਂ, ਉਹ ਫਿਰ ਮੇਰੇ ਨਾਲ 5 ਕੁ ਦਿਨ ਆ ਜੇ ਉਹ ਬੰਦਾ, ਤੇ ਉਹਨੂੰ ਮੈਂ ਫਿਰ ਦੱਸਦਾ ਵੀ ਕਿੰਨੇ ਮੰਗਦੇ ਲੋਕ, 2-2 ਲੱਖ ਰੁਪਈਆ ਬਾਹਰ ਮੰਗੀ ਜਾਂਦੇ ਆ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਮੰਗੇ ਜਾਂਦੇ।
ਜਿਹੜੀ ਮੱਝ 80,000 ਦੀ ਨਾ ਸੰਦੀਪ, ਉਹਦਾ 1.5 ਲੱਖ ਮੰਗਦੇ ਘਰਾਂ ਵਾਲੇ, ਤੇ ਪਤਾ ਨਹੀਂ ਕਿੰਨੇ ਗੇੜੇ ਮਾਰ ਮਾਰ ਕੇ ਤੇ ਕਸਾਈ ਕਸੂਈ ਕਰਕੇ ਤੇ ਫੇਰ ਕਿਤੇ ਲਈਦਾ।
ਹੂੰ ਹੂੰ, ਕੀ ਕਰੂਗੀ ਫਿਰ?
ਬਾਕੀ ਕੱਚੀਆਂ ਮੱਝਾਂ ਘਰਾਂ ਵਾਲੇ ਵੇਚਦੇ ਆ, ਆਹ ਤੇ ਹੁਣ ਸੂਈਆਂ ਮੱਝਾਂ, ਤੇ ਵਪਾਰੀ ਕੀ ਆ ਵੀ ਸੂਣ ਵਾਲੀਆਂ ਲੈ ਕੇ ਜੇਰਾਂ ਜੇਰਾਂ ਸੁੱਟ ਕੇ ਤਿਆਰ ਕਰਕੇ ਤੇ ਅਸੀਂ ਗਾਂਹ ਵੇਚ ਦਿੰਦੇ ਆ।
ਹੂੰ,
ਅਸੀਂ ਤੇ ਲਿਬੜੇ ਲਿਬੜਾਏ ਰਹਿੰਦੇ ਹਿਸਾਬ ਨਾਲ ਵੀ ਅਸੀਂ ਤੇ ਸੂਤਰ ਸਾਤਰ ਹੀ ਕਰਨ ਚ ਰਹਿੰਦੇ ਆ। ਤੇ ਜੇ ਕਿਸੇ ਦਾ ਪੈਰ ਵਧਿਆ ਵਾ ਉਹ ਵਢਾਉਣਾ, ਕਿਸੇ ਦਾ ਸਿੰਗ ਮੋਟਾ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਇੱਕ ਬੜੇ ਬੰਦੇ ਆਣ ਕੇ ਨਾ ਸਿੰਗ ਬਣੇ ਆ, ਸਿੰਗ ਬਣਿਆ ਨੂੰ ਐ ਸਮਝਦੇ ਵੀ ਜਿੱਦਾਂ ਪਤਾ ਨਹੀਂ ਕੀ ਹੋ ਗਿਆ, ਵੀ ਬੜੀ ਤਗੜੀ ਗਲਤੀ ਕੀਤੀ ਆ, ਵੀ ਇਹ ਖਣੀ ਬੜੀ ਵੱਡਾ ਅਸੀਂ ਫੜ ਲਿਆ ਵਿੱਚੋਂ ਕੋਈ ਸਕੈਨ ਵੀ ਹਾਓ ਸਿੰਗ ਬਣੇ ਮੱਝ ਦੇ।
ਚਲੋ
ਸਿੰਗ ਸੰਦੀਪ ਸਿੰਘ ਖੁੱਲਿਆਂ ਨੂੰ ਥੋੜਾ ਕੁੰਡੇ ਕਰ ਦਾਂਗੇ, ਵੀ ਕੋਈ ਮੋਟਾ ਹੋਊਗਾ ਉਹ ਪਤਲਾ ਕਰ ਦਾਂਗੇ।
ਨਾ ਨਾ ਨਾ। ਹਾਂਜੀ ਹਾਂਜੀ ਹਾਂਜੀ।
ਇੱਥੇ ਇਹੋ ਜਿਹੀਆਂ ਮੱਝਾਂ ਆਉਂਦੀਆਂ ਐਨੇ ਐਨੇ ਸਿੰਗ ਸਿਰ 'ਚ ਖੁੱਭੇ ਹੁੰਦੇ ਜਿਹੜੇ ਅਸੀਂ ਠੀਕ ਕਰਦੇ ਆ, ਮੁਸ਼ਕ ਆਉਣ ਡਿਆ ਹੁੰਦਾ, ਲੋਕ ਨਹੀਂ ਵੇਂਹਦੇ, ਘਲਿਆਰੇ ਪਾਉਂਦੇ ਐਨੇ ਐਨੇ ਇੱਥੇ ਨੱਕ ਦੇ ਵਿੱਚ ਗਾਂਹ ਰੱਸੀਆਂ ਖੁੱਭੀਆਂ ਹੁੰਦੀਆਂ।
ਖੁਬੇ ਹੁੰਦੇ, ਖੁਬੇ ਹੁੰਦੇ ਯਾਰ। ਹਾਂ, ਖੁਬੇ ਹੁੰਦੇ
ਵਪਾਰੀ ਤੇ ਇੱਕ ਵਾਰੀ ਸਾਰੀ ਮੱਝ ਨੂੰ ਫੇਰ ਇੱਕ ਵਾਰੀ ਪੂਰੀ ਕਰਕੇ, ਜਿੱਦਾਂ ਡੀਲਰ ਜਿਹੜੇ ਆ ਗੱਡੀ ਦੀ ਟਚਿੰਗ ਟੁਚਿੰਗ ਕਰਕੇ ਤੇ ਫੇਰ ਗਾਂਹ ਵੇਚਦੇ ਆ, ਅਸੀਂ ਤੇ ਸਵਾਰ ਸੂਰ ਕੇ ਗਾਂਹ ਕਰਦੇ ਆ, ਤੇ ਉਹਨਾਂ ਕੀ ਅਸੀਂ ਘਸਾ ਘਸਾਈ ਤੇ ਹੀ ਲੈਣਾ ਹੁੰਦਾ, ਆਪਣਾ ਮਿਹਨਤਾਂ ਨਹੀਂ ਲੈਣਾ।
ਹਾਂ। ਸਵਾਰ ਸਵਾਰ, ਬਿਲਕੁਲ ਬਿਲਕੁਲ ਜੀ।
ਤੇ ਕਰੀਏ ਸ਼ੁਰੂ ਕੰਮ।
ਹਾਂਜੀ ਹਾਂਜੀ ਹਾਂਜੀ।
ਹਾਂ, ਅੱਜ ਝੋਟੀ ਸੰਦੀਪ ਸਿੰਘ ਦੂਜੇ ਸੂਏ ਆ, ਤੇ ਝੋਟੀ ਵੇਖ ਲਾ ਵੀ ਕਿੱਦਾਂ ਦੀ ਆ, ਪਤਲਾ ਚੰਮ।
ਅੱਛਾ ਜੀ, ਵੱਡੀ ਝੋਟੀ ਬਾਈ ਜੀ ਬਹੁਤ।
ਹਾਂਜੀ, ਇਹਦੇ ਥੱਲੇ ਦੁੱਧ ਚਲੋ ਦੁੱਧ ਇਹਨੇ 15 ਕਰ ਜਾਣਾ।
ਹਾਂਜੀ, ਕੱਟੀ ਆ ਗਿਆ ਨਾ।
ਉਹ ਕੱਟੀ ਵੇਖੀ। ਹਾਂ, ਕੱਟੀਆਂ ਮਗਰ। ਇਹ ਇੱਕ ਹੋਰ ਗੱਲ ਹੀ, ਅੱਜ ਚਾਰਾਂ ਦੇ ਮਗਰ ਹੀ ਕੱਟੀਆਂ ਅੱਜ ਹੈਂ।
ਹਾਂਜੀ, ਲਓ ਉਹਦਾ ਫਾਇਦਾ ਹੀ ਹੈ ਨਾ।
ਆਹੋ, ਫਾਇਦਾ ਹੀ ਆ। ਤੇ ਇਹ ਝੋਟੀ ਥੱਲੇ ਹੁਣ ਦੁੱਧ ਹੋਊਗਾ 14 ਲੀਟਰ ਦੁੱਧ ਹੋਊਗਾ, 14 ਕਿਲੋ।
14 ਕਿਲੋ।
ਤੇ ਵੇਖ ਲਾ, ਪਤਲੀ ਚਮੜੀ ਦੀ ਤੇ ਪਤਲੀ ਪੂਛ, ਜਿੱਦਾਂ ਗੁੱਤ ਹੁੰਦੀ ਵੇ ਐ।
ਵਾਹ, ਨਹੀਂ ਠੀਕ ਆ।
ਆ ਦੂਜਾ ਸੂਆ ਆ, ਝੋਟੀ ਉਧਰ ਦੀ ਆ।
ਤੇ ਆ ਜਾਓ ਬਾਜੀ ਫਿਰ।
ਬੰਦਿਆਂ ਪਿਛਲੀ ਵਾਰੀ ਉਧਰੋਂ ਲਿਆਂਦੀ, ਬੰਦੇ ਤਗੜੇ ਥੋੜੇ ਲਾਪਰਵਾਹ ਤੇ ਬੰਦਿਆਂ ਬੁੰਦਿਆਂ ਦੇ ਹੱਥ 'ਚ ਗੇਮ ਰਹੀ, ਸਾਂਭੀ ਨਹੀਂ ਆ।
ਠੀਕ ਆ,
1,60,000 ਦੀ ਪਿਛਲੀ ਵਾਰੀ ਝੋਟੀ ਲਿਆਂਦੀ ਇਹਨਾਂ ਨੇ ਹਰਿਆਣੇ।
ਬਿਲਕੁਲ ਠੀਕ ਆ। ਤੇ ਆ ਜਾਓ ਜੀ।
ਹਾਂਜੀ, ਪਿਛਲੇ ਸੂਆ ਪਹਿਲਾਂ ਤੇ ਐਤਕੀ ਹੈਗਾ ਦੂਜਾ ਸੂਆ।
ਬਿਲਕੁਲ
ਬਾਅਦ ਚ ਪੀ ਲਈ ਹਨਾ ਪਾਣੀ। ਆਹਾ, ਤੇ ਇਹ ਸੂਈ ਨੂੰ ਹੋ ਗਏ ਜਿਹਨੂੰ ਮਤਲਬ 10 ਕੁ ਦਿਨ ਹੋ ਗਏ ਆ।
ਠੀਕ ਹੈ। ਹਾਂਜੀ ਹਾਂਜੀ।
ਚਵਾਈ ਚੁਈ ਓਕੇ ਸਾਰੀ, ਐ ਵਧੀਆ।
ਤੇ ਸ਼ੰਭੂ ਥਾਂ ਤੁਹਾਨੂੰ ਵਿਖਾ ਕਰ ਨੇੜੇ ਹੋ ਕੇ ਥਾਂ ਤੁਹਾਨੂੰ ਵਿਖਾ ਕਰ ਦੇ।
ਹਾਂ,
ਲਓ ਜੀ, ਵੇਖੋ ਕਰ ਥਾਣਾ, ਥਾਣ ਵੀ ਇਹਨਾਂ ਦੇ ਇਲਾਕੇ ਦਾ ਬਾਈ ਉਹਨਾਂ ਦਾ ਪਤਾ ਨਹੀਂ ਹੈ ਕਿ ਖੋਲੋ ਖੋਲੋ।
ਖੋਲ ਵੀਰ ਖੋਲ ਮਾਂ ਇਹ ਤਾਂ ਜੋ ਮਰਜ਼ੀ ਆਖੀ ਜੋ ਪੀਣੀ ਤੇ ਪਵੇ।
ਲਓ ਜੀ, ਤੇ ਬੱਚਾ ਕੱਟੀ ਮਗਰ, ਚਾਰਾਂ ਮਗਰ ਹੀ ਕੱਟੀਆਂ ਤੇ ਵੱਡੀ ਝੋਟੀ ਪੂਰੀ।
ਬੱਚਾ ਕੱਟੀ ਜੇ। ਜ਼ਿਆਦਾ ਹੀ ਚੰਗੀ। ਹਾਂਜੀ,
ਇੱਧਰ ਲੈ।
ਡਰਦੀਆਂ ਥੋੜਾ ਵੀ ਬੰਦੇ ਪਤਾ ਨਹੀਂ ਆਂਦੀਆਂ ਕਿਉਂ ਦੁਆਲੇ ਹੋਏ ਸਾਡੇ।
ਹਾਂ,
ਇੱਕ ਮਿੰਟ,
ਕੋਈ ਕੋਈ ਨਹੀਂ, ਉਧਰ ਲੈ ਚਲੋ, ਉਧਰ ਲੈ ਚਲੋ, ਉਧਰ ਲੈ ਚਲੋ, ਫਿਰ ਘੁਮਾ ਕੇ ਲਿਆਵਾਂਗੇ ਆਪਾਂ ਇੱਧਰ।
ਇਧਰ
ਆ ਜਾਓ ਜੀ।
ਜਾਨਵਰ ਡਰਦੇ ਆ। ਚੱਲ ਐਂ ਲੈ ਲੈ।
ਐ
ਉਦਾਂ ਇਹਨੂੰ ਭਾਵੇਂ ਚਾਰ ਵਾਰੀ ਚੋਲੋ ਦਿਨ ਚ, ਕੋਈ ਇਹੋ ਜਿਹੀ ਨਹੀਂ ਜੇ ਗੱਲਬਾਤ।
ਬਿਲਕੁਲ ਜੀ,
ਸੀਲ ਮੱਝਾਂ ਮੇਰੀਆਂ ਤਿੰਨੇ ਮਈਆਂ ਇਹੋ ਜਿਹੀਆਂ ਵੀ ਜਿੱਦਾਂ ਮਰਜ਼ੀ ਭਾਵੇਂ ਤਿੰਨ ਚਾਰ ਵਾਰੀ ਚੋ ਦਿਨ ਚ।
ਠੀਕ ਹੈ। ਨਹੀਂ, ਮੈਂ ਤਾਂ ਉਧਰ ਲੈ ਜਾਣਾ, ਕੱਤ ਕੜਾ ਪੂਰਾ ਵੱਡੀ
ਹਾਂਜੀ, ਪਤਲਾ ਚਾਮਿਆ, ਥੋੜੀ ਜਿਹੀ ਲਿੱਸੀ ਆ ਤੇ ਚਲੋ ਲਿੱਸਾ ਡੰਗਰ ਉਹ ਹੁੰਦਾ ਨਾ ਦੁੱਧ ਦਿੰਦਾ।
ਦੁੱਧ ਦਿੰਦਾ। ਬਿਲਕੁਲ ਜੀ, ਬਿਲਕੁਲ।
ਹਾਂਜੀ, ਵੱਡਾ ਕੱਦ ਜੇ ਪੂਰਾ ਫੁੱਲ ਬਾਡੀ।
ਆ ਜਾਓ ਜੀ, ਆ ਜਾਓ। ਧਿਆਨ, ਹੌਲੀ ਹੌਲੀ।
ਫੌਜੀ ਸਾਹਿਬ ਵਾਂਗੂ ਡੰਡੇ ਮਾਰਨ।
ਰੱਖਣੇ ਪੈਂਦੇ ਨੇ, ਡੰਡਾ ਰੱਖਣਾ ਪੈਂਦਾ ਬਾਈ ਜੀ।
ਆਪਣੇ ਇੱਕ ਬੱਚੇ ਦਾ ਕਰਕੇ ਭੱਜ ਭੱਜ ਜਾਂਦੀਆਂ। ਤੇ ਹਾਂਜੀ, ਇਹਦਾ ਸੰਦੀਪ ਸਿੰਘ ਝੋਟੀ ਦਵਾਂਗੇ ਆਪਾਂ 1,20,000 ਰੁਪਇਆ।
ਬੰਦ। 1,20,000 ਦੀ।
ਹਾਂਜੀ, 14 ਲੀਟਰ ਦੁੱਧ ਹੋਣੇ ਆ ਤੇ ਲੀਟਰ ਖੰਡ ਵੱਧ ਜੂਗਾ।
ਚਲੋ ਠੀਕ ਹੈ।
1.15 ਦੀ ਦੇਣੀ ਆ, ਵਿੱਚੋਂ ਛੋੜ ਹੀ ਹੋਣੀ।
1.15 ਹੀ, ਹਾਂ ਨਾ ਜੀ, ਛੋੜ ਹੀ ਹੋਣੀ ਹੈ ਜੀ।
ਹਾਂ, 1.15 ਛੋੜ ਕਰਾਂਗੇ, ਖੁੱਲੀ ਕਰਾਂਗੇ।
ਚਲੋ ਠੀਕ,
ਆਪਣੀ ਕੋਈ ਬੰਦਿਸ਼ 100 200 500 ਵਾਲੀ ਨਹੀਂ ਆ, ਕਰ ਦਾਂਗੇ 1000 ਕੁ ਰੁਪਈਆ ਵੀ।
ਬਿਲਕੁਲ ਖੋਲੀ ਗੱਲ
ਹਾਂਜੀ ਹਾਂਜੀ, ਜਿੱਦਾਂ ਦਾ ਬੰਦਾ ਆਵੇ, ਕਈ ਬੰਦੇ ਇਹੋ ਜਿਹੇ ਸੱਜਣ ਮਿੱਤਰ ਪਿਆਰੇ ਹੁੰਦੇ ਆ, ਜਦੋਂ ਆਉਂਦੇ ਆ ਚਾਹ ਚੂਹ ਪੀਂਦੇ ਆ, ਗੱਲਾਂ ਬਾਤਾਂ ਮਾਰਦੇ, ਉਦੋਂ ਫਿਰ ਆਖੀਦਾ ਚੱਲ ਵੱਧ ਵੀ ਕਰ ਦਈਏ, ਕੋਈ ਗੱਲ ਨਹੀਂ।
ਕਰਦੇ ਆ। ਆ ਗਈ ਨੀਲੀ
ਹਾਂ, ਤੇ ਆ ਵੀਰਾ ਇਹ ਵੇਖੋ ਜੀ ਨੀਲੀ ਰਾਵੀ ਮਹੀਂ, ਵੇਖ ਵੀਰ ਦਾ ਥਣ ਚੱਡਾ ਤੇ ਬਹੁਤ ਚੰਗੀ।
ਭਾਜੀ, ਇਹ ਵੀ ਸੂਈ ਹੈ ਨਾ।
ਇਹ ਅਸਲੀ ਪਾਕਿਸਤਾਨੀ ਰਵਾ ਜੀ, ਆਈ ਵੀ ਉਸੇ ਇਲਾਕੇ ਚੋਂ ਆ।
ਹਾਂਜੀ,
ਤੇ ਵੇਖ ਮੱਝ ਚਿੱਟੀ ਪਲੀ ਆ ਤੇ ਲੰਮੀ ਕਿੰਨੀ ਆ।
ਬਹੁਤ ਜ਼ਬਰਦਸਤ ਮੈਂ ਜੀ।
ਇਹ ਚਿੱਟੀਆਂ ਲੱਤਾਂ ਵਾਲੀ ਮਤਲਬ ਅਸੀਂ ਕਹਿ ਦਿੰਦੇ ਸਾਰੀਆਂ ਨੂੰ ਵੀ ਨੀਲੀ ਆ, ਅਸਲ ਨੀਲੀ ਵੇਖ ਲਓ, ਇਹਦਾ ਲੰਬਾਈ ਕਿੰਨੀ ਆ ਤੇ ਹਿੱਕ ਵੇਖੋ ਕਿੰਨੀ ਮਹੀਂ ਦੀ, ਹਨਾ।
ਹਾਂਜੀ, ਲੰਬਾਈ ਕਿੰਨੀ? ਹੂੰ।
ਇਹ ਤੀਜਾ ਸੂਆ ਵਾ
ਥਣ ਤੁਹਾਨੂੰ ਵਿਖਾ ਕਰਾਂਗੇ।
ਤੇ ਚਵਾਈ ਇਦਾਂ ਦੀ ਆ, ਥਣ ਨੱਪ ਕੇ ਛੱਡ ਦੋ ਤੇ ਆਪੇ ਵਗੀ ਜਾਂਦੀ, ਬਹੁਤੀ ਪੋਲੀ ਆ।
ਅੱਛਾ, ਤੇ ਬਾਈ ਜੀ ਦੁੱਧ ਕਿੰਨਾ ਇਸ ਟਾਈਮ?
ਦੁੱਧ ਇਹਦੇ ਥੱਲੇ ਇਸ ਵੇਲੇ ਇੰਨਾ ਕੀ ਇੱਕੋ ਜਿਹਾ ਹੋਣਾ, ਮਤਲਬ ਤੁਸੀਂ 13 ਮੰਨ ਕੇ ਚੱਲੋ।
13 ਮੰਨੀ ਹੈ ਜੀ, ਠੀਕ ਹੈ।
ਹਾਂਜੀ, 13 ਲੀਟਰ ਆ। ਅਜੇ ਤਾਜ਼ਾ ਬੱਚਾ, 10 ਦਿਨ ਇਹ ਮੈਲਾ ਮੂਲਾ ਮਾਰਨਾ ਅਜੇ ਇਹਨੇ, ਤੇ ਦੁੱਧ ਕੱਢੂਗੀ ਵੱਡੀ ਮਹੀਂ।
ਹਾਂਜੀ ਹਾਂਜੀ।
ਖੋਲ ਵੀ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਜੇ ਤੇ ਲਿਮਟਿਡ ਜੀ ਐ ਜਿਹੜੀ ਸਫੇਦੀ ਆ ਹਿਸਾਬ ਦੀ।
ਲਓ ਜੀ, ਇਹ ਵੀ ਖੋਲੋ। ਮੈਂ ਬੜੀ ਭਲੀ ਮੈਂ ਜੀ ਨਾਲ ਪੂਰੀ।
ਤੇ ਪਲੀ ਵੇਖੋ ਕਿੰਨੀ
ਹੂੰ। ਲਓ ਜੀ,
ਇਹਨੇ ਸੰਦੀਪ ਦੁੱਧ ਮੱਲੋ ਮੱਲੀ 15 ਲੀਟਰ ਕਰਨਾ ਮਹੀਂ ਨੇ।
ਤਗੜੀ ਵੀ ਹੈ ਮੈਂ ਜੀ।
ਵੇਖੋ ਲੰਮੀ ਗੱਡੀ ਮੱਝ ਤੇ ਗੱਡੀ 'ਚ ਮਸਾਂ ਹੀ ਆਉਣ ਵਾਲੀ।
ਉਧਰ ਨਹੀਂ,
ਨਹੀਂ, ਇਹ ਇਧਰੋਂ ਪਾਕਿਸਤਾਨੋਂ ਲਿਆਂਦੀ ਏ, ਬਾਰਡਰ ਦੇ ਲਾਗੋਂ ਹੀ ਆਈ ਆ।
ਬਾਰਡਰ ਦੇ ਲਾਗੇ ਹੀ ਆਈ ਜੀ।
ਚਲੋ ਰਵਾ ਇਦਾਂ ਤੁਰਿਆ ਤੁਰਿਆ ਫਿਰਦਾ ਆ, ਹਨਾ।
ਹਾਂ, ਨਹੀਂ ਤੁਰੇ ਫਿਰਦੇ, ਸਹੀ ਸਹੀ ਗੱਲ ਹੈ ਜੀ।
ਹਾਂ, ਬੜੀ ਮੱਝ ਡਬਲਿਆ ਇਹਨੂੰ ਭਲਵਾਨ
ਪਰ ਮੈਂ ਬਹੁਤ ਡਬਲ ਆ, ਬਹੁਤ ਡਬਲ ਹੈ ਮੈਂ ਭਲਵਾਨ ਹੀ ਹੈ ਜੀ। ਆ ਜਾਓ ਜੀ, ਆ ਜਾਓ।
ਤੇ ਜਿੱਡੀ ਮੱਝ ਚੰਗੀ ਆ ਨਾ, ਚਵਾਈ ਉਹਦੇ ਨਾਲੋਂ ਵੀ ਚੰਗੀ।
ਹਾਂਜੀ ਹਾਂਜੀ,
ਤੇ ਕੱਟੀ ਮਗਰ ਜੇ, ਹੌਲੀ ਚੱਲ।
ਠੀਕ ਆ। ਵਾਹ,
ਤੇ ਘੁੱਕ ਵੇਖੋ ਲੰਮੀ ਬੜੀ ਮਹੀਂ ਦੀਆਂ ਕਿਆ ਬਾਤਾਂ ਹੀ ਹੈਗੀਆਂ।
ਦਿਖੀ ਜਾਂਦੀ ਮੈਂ ਜੀ, ਬਹੁਤ ਡਬਲ ਆ ਜੀ, ਦਿਖੀ ਜਾਂਦੀ ਆ।
ਹਾਂਜੀ, ਬੜੀ ਮੱਝ ਡਬਲਿਆ। ਤੇ ਫਿਰ ਚਾਰੂ ਵੇਖ ਲਓ ਕਿੰਨੀ ਆ, ਐ ਲੇਡੀ ਪਈ ਕਿਤੇ ਨੂੰ ਕੋਈ ਇਹੋ ਜਿਹੀ ਗੱਲਬਾਤ ਨਹੀਂ।
ਹਾਂਜੀ ਹਾਂਜੀ
ਤੇ ਸੰਦੀਪ ਸਿੰਘ ਕਿੰਨੇ ਕੁ ਦੇ ਦਈਏ ਮੱਝਾਂ ਦੋਵੇਂ ਨੀਲੀ ਦੀਆਂ? ਚੜ੍ਹਦੀ ਚੜ੍ਹਦੀ ਆਪਾਂ ਵੇਚਦੇ ਰੋਜ਼, ਹੈਂ। ਡੇਢ ਦੀ ਦੇ ਦਈਏ, ਠੀਕ ਹੈ ਨਾ? 1.5 ਲੱਖ ਨਹੀਂ, ਇੰਨੇ ਦੀ ਨਹੀਂ, ਇੰਨੀ ਮਹਿੰਗੀ ਨਹੀਂ ਹੈ ਜਿੰਨੇ ਤੁਸੀਂ ਸਮਝਣ ਡਏ ਜੇ। ਮੱਝ ਆਪਾਂ ਦੇਣੀ ਆ ਹਿਸਾਬ ਨਾਲ ਹੀ, ਆਪਾਂ ਨੂੰ ਜੇ ਹਿਸਾਬ ਨਾਲ ਆਈ ਹੈ ਨਾ, ਉਹਦੇ ਵਿੱਚੋਂ ਚਲੋ ਆਪਾਂ ਆਪਣਾ ਹਿਸਾਬ ਕਿਤਾਬ ਲੈ ਕੇ ਨਾ ਤੇ ਮਹੀਂ ਦੇ ਦਈਏ ਆਪਾਂ 1.25 ਲੱਖ ਦੀ, ਹੋਰ ਛੋਟ ਕਰ ਦਿੰਦੇ, ਇੱਕ ਵੀਹ ਦੀ ਦੇ ਦਿੰਦੇ, ਇੱਕ ਵੀਹ ਦੇ ਵਿੱਚੋਂ ਵੀ ਛੋਟ ਛਾੜ ਖੁੱਲੀ ਕਰ ਦਾਂਗੇ, ਕਰ ਦਾਂਗੇ ਨਾ।
ਹਾਂਜੀ, ਬਿਲਕੁਲ। ਮੈਂ ਹੈ ਜੀ। ਵਾਹ ਜੀ। ਨਹੀਂ ਬਾਈ ਜੀ, ਠੀਕ ਹੈ ਫਿਰ, ਨਜ਼ਾਰਾ ਹੀ ਹੈ, ਨਜ਼ਾਰੇ।
ਐਡੀ ਮਹੀਂ ਵੇਖ ਲਓ ਵੀ ਇੱਕ ਵੀਹ ਦੀ ਕੋਈ ਦਊਗਾ ਮਹੀਂ?
ਨਹੀਂ ਨਹੀਂ, ਮੈਂ ਨਾ ਨਜ਼ਾਰਾ ਹੀ ਹੈ ਜੀ।
ਇਹ ਸੰਭਾਲ ਹੀ ਕਿਸੇ ਨੇ ਕਿੰਨੀ ਕੀਤੀ, ਪੀਪਾ ਦੇ ਕਿਸੇ ਨੇ ਘਿਓ ਦਾ ਹੀ ਚਾਰਿਆ।
ਹੂੰ, ਜਾ ਰਿਹਾ ਤਾਂ ਮੈਂ ਵੇਲ ਬਹੁਤ ਹੈ ਜੀ, ਇਹ ਮਾੜੀ ਮੋਟੀ ਗੱਲ ਥੋੜਾ ਕੋਈ।
ਇੱਕ ਗੱਲ ਹੋਰ ਆ, ਵੇਲ ਕਿੱਡੀ ਲੰਮੀ ਆ। ਆ ਜਦੋਂ ਮੁੱਲ ਕਰਦੇ ਨਾ ਲੋਕ ਘਰਾਂ ਵਾਲੇ ਤੇ ਕਹਿ ਦਿੰਦੇ ਆ ਵੀ ਲਿੱਸੀ ਜੀ ਮਹੀਂ ਹੁੰਦੀ ਆ, ਕਹਿੰਦੇ ਸਾਡੇ ਕੋਲ ਸੰਭਾਲ ਨਹੀਂ ਹੋਈ, ਸਾਡੇ ਕੋਲ ਤੇ ਪਿਆ ਹੀ ਕੁਝ ਨਹੀਂ।
ਹੂੰ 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 ਹੂੰ।
ਤੇ ਮੈਂ ਕਹੂੰ ਜਿੰਨੇ ਪੀਪਾ ਚਾਰਿਆ ਉਹਨੇ ਤੇ ਪੈਸੇ ਮੰਗਣੇ ਆ, ਤੇ ਜੇ ਤੁਹਾਡੇ ਕੋਲ ਪਿਆ ਵੀ ਕੱਖ ਨਹੀਂ ਤੇ ਫਿਰ ਵੀ ਦੂਣੇ ਪੈਸੇ ਮੰਗੀ ਜਾਂਦੇ ਜੇ।
ਹਾਂਜੀ।
ਜਾਂ ਤੇ ਸੇਵਾ ਕੀਤੀ ਹੋਵੇ ਤੇ ਤਾਂ ਵੀ ਆਨੀ ਤੇ ਪੈਸੇ ਹਿਸਾਬ ਦੇ ਹੋਣ।
ਹਾਂ, ਤਾਂ ਉਹਨਾਂ ਉਹਨਾਂ ਕੀ ਮੰਗਣੀ ਹੈ ਕਿ ਨਹੀਂ? ਹਾਂਜੀ।
ਹੁਣ ਆਹ ਮੱਝ ਦੀ ਕਿਸੇ ਨੇ ਸੇਵਾ ਤੇ ਸੀਲ ਸਾਲ ਇੰਨੀ ਜਿੱਥੇ ਖਲੋ ਗਈ ਇਹਨੇ ਹਿੱਲਣਾ ਨਹੀਂ ਏ, ਜਨਾਨੀ ਚੋਲੇ ਬੰਦਾ ਚੋਲੇ।
ਨਹੀਂ, ਪੂਰੀ ਸੇਵਾ ਜੀ। ਹੂੰ, ਬਿਲਕੁਲ ਬਿਲਕੁਲ।
ਇੱਕ ਵੀਹ ਦੀ, ਉਹ ਚੋਂ 2000 ਛੱਡ ਦਾਂਗੇ, 18 ਦੀ ਐਡੀ ਮਹੀਂ ਕਿਸੇ ਨੇ ਨਹੀਂ ਦੇਣੀ ਇੱਕ 18।
ਚੱਲਣ ਦਿਓ, ਆ ਜਾਓ 18 ਦੀ। ਨਹੀਂ ਨਹੀਂ ਨਹੀਂ, ਬਿਲਕੁਲ ਸਹੀ ਗੱਲ ਆ, ਬਿਲਕੁਲ।
ਹਾਂਜੀ, ਤੇ ਆਹ ਸੰਦੀਪ ਮੱਝ ਵੇਖ, ਇਹ ਮੇਰੇ ਤਿੰਨੇ ਮਈਆਂ ਨਾ ਬੜੇ ਦੁੱਧ ਵਾਲੀਆਂ ਐਤਕੀ ਮਹਾਰਾਜ ਨੇ ਚਲੋ ਚੰਗੀਆਂ ਦਿੱਤੀਆਂ ਸਾਰੀਆਂ।
ਅੱਛਾ,
ਆਹ ਵੀ ਵੇਖ, ਇਹ ਵੀ ਨਾ ਆਵੇ ਕਿਤੇ ਜੈਡ ਬਲੈਕ, ਇਹ ਇੱਧਰ ਦੀ ਨੀ ਗੀ ਮਹੀਂ, ਇਹ ਤੇਰੀ ਵੀਡੀਓ ਦੇ ਵਿੱਚ ਵੀ ਮਹੀਂ ਪਈ ਪਿਛਲੇ ਸੂਏ।
ਤੇ ਹੈ ਵੀ ਜੈਡ ਬਲੈਕ ਹੀ ਆ। ਹਾਂਜੀ।
ਉਹ ਮੁੰਡਾ ਹੁੰਦਾ ਨਹੀਂ ਉਹ ਚੋਰਾਂ ਵਾਲੀ ਦਾ ਮੇਜਰ, ਉਹਦੇ ਕੋਲ ਮੱਝ ਲਈ ਬੰਦਿਆਂ ਨੇ।
ਅੱਛਾ। ਹਾਂਜੀ ਹਾਂਜੀ। ਅੱਛਾ, ਠੀਕ ਆ।
ਮੈਂ ਲਈ ਇਹ ਕਾਲੇ ਅਫਗਾਨੇ ਮਹੀਂ,
ਕੱਲ ਠੀਕ ਹੈ।
ਉਹਨਾਂ ਬੰਦਿਆਂ ਨੇ ਉਹਦੇ ਕੋਲ ਮੇਜਰ ਕੋਲ ਮੱਝ ਲਿਆਂਦੀ ਪਿਛਲੇ ਸੂਏ, ਫਰਵਰੀ ਮਹੀਨੇ 'ਚ ਸੂਈ ਸੀ।
ਬਹੁਤ ਚੰਗੀਆਂ ਮਈਆਂ ਲੈ ਕੇ ਆਂਦਾ ਬਾਈ।
ਉਦੋਂ ਦੀ ਮੇਰੇ ਕੋਲ ਵੀਡੀਓ ਵੀ ਹੈਗੀ ਆ। ਉਦੋਂ ਬਿਲਕੁਲ ਐ ਸੋਹਣੀ ਝੋਟੀ, ਉਦੋਂ 20 ਦੇ ਮਹੀਨੇ ਸਵਾ ਮਹੀਨੇ ਦੀ ਸੂਈ ਲਿਆਂਦੀ ਉਹਨਾਂ ਨੇ।
ਹਾਂ।
ਹਾਂ, ਹੁਣ ਇਹਦੇ ਤੇ ਮਗਰ ਕੱਟੀ ਜੇ, ਦੁੱਧ ਇਸ ਵੇਲੇ ਥੱਲੇ 12-13 ਲੀਟਰ ਹੈਗਾ, ਚਵਾਈ ਇੱਕ ਨੰਬਰ, ਓਨੀ ਅਗਾੜ ਤੇ ਓਨੀ ਪਛਾੜ, 3 ਲੀਟਰ ਅਗਾੜ ਤੇ 3 ਹੀ ਪਛਾੜ।
ਅੱਛਾ ਜੀ। ਹੂੰ। ਠੀਕ ਹੈ। ਹੂੰ।
ਇਦਾਂ ਹੀ ਉਹ ਪਰਲੀ ਮੱਝ ਦੀ, ਉਹਦੀ ਵੀ 3, ਓਨੀ ਅਗਾੜ ਤੇ ਓਨੀ ਪਛਾੜ।
ਅੱਛਾ, ਐਂ ਹੀ ਹੈ। ਠੀਕ ਹੈ, ਖੋਲੋ ਜੀ।
ਖੋਲੀ ਵੀਰ ਤੇ ਵੇਖੋ ਇਹਦੇ ਡਿਜ਼ਾਈਨ ਕਿਹੜੇ ਲੱਗੇ, ਪੋਲੀ ਚਵਾਈ ਇੱਕ ਨੰਬਰ ਦੀ।
ਲਓ ਜੀ, ਵੇਖੋ ਪਰ ਬਾਈ ਜੀ, ਮਈਆਂ ਬਹੁਤ ਚੰਗੀਆਂ ਲੈ ਕੇ ਆਂਦਾ ਬੰਦਾ। ਪਤਾ ਨਹੀਂ ਪਿੱਛੇ ਬੰਦ ਕਰਤਾ ਲੱਗਦਾ ਕੰਮ ਉਹਨਾਂ ਨੇ, ਪਿੱਛੇ ਪਿੱਛੇ ਫਾਦਰ ਪੂਰਾ ਹੋ ਗਿਆ ਉਹਨਾਂ ਦਾ, ਬੰਦ ਹੋ ਗਿਆ ਕੰਮ, ਪਰ ਮਈਆਂ ਬੜੀ ਟੌਪ ਦੀ ਲੈ ਕੇ ਆਂਦਾ।
ਮੇਜਰ ਨੇ ਪਤਾ ਨਹੀਂ ਆਪਾਂ ਨੂੰ ਨਹੀਂ ਮਈ ਉਹ ਮੁੰਡਾ ਐਵੇਂ ਆਖੀਏ ਜਿੱਥੋਂ ਜਿੰਨਾ ਚਿਰ ਉਹਨੇ ਕੀਤਾ ਕੰਮ, ਸੋਹਣੀਆਂ ਮਈਆਂ ਤੇ ਘਰ ਵੀ ਉਹਨੇ ਜਾਲੀ ਜੂਲੀ ਲਾ ਕੇ ਵਾਤਾਵਰਨ ਐ ਵਧੀਆ ਕੀਤਾ।
ਨਹੀਂ, ਉਹਨੇ ਆਪ ਜਾਣੇ ਤੁਰ ਫਿਰ ਕੇ ਲੈ ਕੇ ਆਏ ਮਈਆਂ ਬਹੁਤ। ਹਾਂ, ਬਹੁਤ ਸੋਹਣਾ ਬਣਾਇਆ।
ਤੇ
ਹਾਂਜੀ,
ਵੇਖੋ ਇਹ ਮੱਝ ਦੇ ਡਿਜ਼ਾਈਨ, ਥੱਲਾ ਵੇਖੋ ਮਹੀਂ ਦਾ।
ਇਹ ਠੀਕ ਹੈ, ਲਸਣਾ ਪੂਰੀ ਝੋਟੀ
ਹਾਂਜੀ, ਪੂਰੀ ਨਸਲ ਤੇ ਚਵਾਈ ਕਿਤੇ ਬਹੁਤੀ ਪੋਲੀ।
ਬਿਲਕੁਲ।
ਤੇ ਹੁਣ ਆਪਾਂ ਤੇ ਚਲੋ ਇਧਰੋਂ ਲਈ ਆ, ਹੈਗੀ ਹੈ ਜੀਂਦ ਇਲਾਕੇ ਦੀ ਮਹੀਂ, ਉਹ ਮੁੰਡਾ ਮਾੜਾ ਡੰਗਰ ਨਹੀਂ ਲਿਆਉਂਦਾ ਹਨਾ।
ਹਾਂਜੀ, ਜੀ ਇਲਾਕੇ ਦੀ। ਨਹੀਂ ਨਹੀਂ, ਬਹੁਤ ਚੰਗੇ ਲਿਆਂਦਾ।
ਤੇ ਬਾਕੀ ਇਧਰੋਂ ਡੰਗਰ ਰਲ ਗਏ ਬਥੇਰੇ ਆਪਣੇ, ਇਹ ਨਾ ਡਰਦੀਆਂ ਆਪਣੇ ਕੋਲੋਂ ਵੀ ਪਤਾ ਨਹੀਂ ਟੀਕੇ ਟਾਕੇ ਲਾਉਣ ਵਾਲੇ ਆਏ ਜਾਂ ਕਿੱਦਾਂ ਹਨਾ।
ਹਾਂਜੀ ਹਾਂਜੀ, ਬਿਲਕੁਲ। ਆ ਠੀਕ ਹੈ, ਬਿਲਕੁਲ।
ਉਦਾਂ ਮੇਰੀਆਂ ਮੱਝਾਂ ਇਦਾਂ ਜੇ ਵੀ ਇਹਨਾਂ ਨੂੰ ਭਾਵੇਂ ਦੋਹੀਂ ਦੋਹੀਂ ਘੰਟੇ ਚੋਈ ਜਾਓ, ਇਹਨਾਂ ਨੂੰ ਕੋਈ ਚੱਕਰ ਹੀ ਨਹੀਂ ਆ।
ਹਾਂਜੀ, ਕੋਈ ਚੱਕਰ ਨਹੀਂ। ਹੂੰ।
ਤੇ ਸੰਦੀਪ ਸਿੰਘ, ਇੱਕ ਹੋਰ ਤਰੀਕਾ ਵੀ ਹੈਗਾ ਦੁੱਧ ਵਧਾਉਣ ਦਾ। ਜਿਹੜੀ ਮੱਝ 10 ਲੀਟਰ ਦੁੱਧ ਦਿੰਦੀ ਹੈ ਨਾ, 5 ਉਸ ਵੇਲੇ ਤੇ 5 ਉਸ ਵੇਲੇ, ਤੇ ਉਹਨੂੰ ਜੇ ਬੰਦਾ ਮਿਹਨਤ ਕਰੇ ਤੇ 3 ਟਾਈਮ ਚੋਣ ਡਿਆ ਪਏ ਨਾ, ਤੇ 12 ਲੀਟਰ ਕਰ ਜੂਗੀ।
ਹਾਂਜੀ। ਹੂੰ। ਹੂੰ। ਅੱਛਾ।
ਤੇ ਜੇ ਇਹਨੂੰ ਅੱਠੀਂ ਪੈਰੀਂ ਕਰ ਦੋਗੇ ਤੇ 8 ਲੀਟਰ ਕਰ ਦੂਗੀ, ਦੁੱਧ ਸੜ ਜਾਂਦਾ।
ਅੱਛਾ ਜੀ।
ਹਾਂ, ਜੇ ਮੱਝ ਨੂੰ ਜਿਹੜੀ ਹੁਣ ਗਾਈਆਂ ਕਈਆਂ ਕੋ 25 ਲੀਟਰ ਵਾਲੀਆਂ ਗਾਈਆਂ, ਉਹ 3 ਟਾਈਮ ਚੋਂਦੇ ਆ, ਉਹ 25 ਦੇਣ ਡਈਆਂ, ਜੇ ਉਹਨਾਂ ਨੂੰ 2 ਟਾਈਮ ਕਰ ਦੋਗੇ ਤੇ 21 22 ਤੇ ਆ ਜਾਣੀ।
ਹਾਂ ਹਾਂ। ਅੱਛਾ, ਕਾਲੇ ਚੜੇ ਹਨਾ, ਥਾੜ ਲੱਗ ਗਏ।
ਹਾਂ, ਜੇ ਮੱਝ ਤੁਸੀਂ ਮੰਨ ਲਓ ਵੀ ਜਿੱਦਾਂ ਹੁਣ ਮੱਝ ਜਿਹੜੀ 12 ਲੀਟਰ ਦੁੱਧ ਦੇਣ ਡਈ ਆ, ਇਹਨੂੰ ਜੇ ਆਪਾਂ ਮਿਹਨਤ ਕਰਦੇ ਆ ਵੀ ਹਨੇਰੇ ਸਵੇਰੇ ਚੋ ਕੇ ਤੇ ਆਪਾਂ ਉਸ ਹਿਸਾਬ ਨਾਲ 8-8 ਘੰਟਿਆਂ ਬਾਅਦ ਚੋਨੇ ਮੱਝ, ਤੇ ਇਹ ਮੱਝ ਜਿਹੜੀ 10 ਲੀਟਰ ਦਿੰਦੀ 12 ਲੀਟਰ ਦੁੱਧ ਗਰੰਟੀ ਨਾਲ ਕਰੂ, ਕੋਈ ਬੰਦਾ ਤਜਰਬਾ ਕਰਕੇ ਵੇਖ।
ਹੂੰ। ਹਾਂ। ਅੱਛਾ ਜੀ।
ਹਾਂ, ਤੇ ਜੇ ਇਹਨੂੰ ਅੱਠੀਂ ਪੈਰੀਂ ਕਰ ਦੋਗੇ ਤੇ 10 ਲੀਟਰ ਵਾਲੀ 8 ਤੇ ਆ ਜੂਗੀ, ਦੁੱਧ ਸੜ ਜਾਣਾ।
ਹਾਂ ਹਾਂ।
ਹਾਂ, ਤੇ ਇਹ ਮੱਝ ਦਾ ਸੰਦੀਪ ਸਿੰਘ ਮੁੱਲ ਹੈਗੀ ਤੇ ਚਲੋ ਮਹੀਂ ਬੜਿਆ ਰੁਪਈਆਂ ਦੀ ਆ, ਤੇ ਪਰ ਆਪਾਂ 1,15,000 ਦੇਣੀ ਮਹੀਂ, ਇਹ ਚੋਂ ਛੋੜ ਛਾੜ ਹੀ ਹੋਣੀ ਹੈ, ਠੀਕ ਹੈ ਨਾ?
1,15,000। ਚਲੋ ਠੀਕ, ਠੀਕ ਹੈ ਜੀ, ਬਿਲਕੁਲ।
ਹਾਂਜੀ, ਛੋੜ ਕਰ ਦਾਂਗੇ ਖੁੱਲੀ। ਤੇ ਬਾਕੀ ਮਹੀਂ ਦੇ ਵਿੱਚ ਕੋਈ ਕਿਸੇ ਕਿਸਮ ਦਾ ਕੋਈ ਸ਼ੱਕ ਕਰਕੇ ਨਾ ਲਿਓ ਮਹੀਂ, ਇਹਨੇ 15 ਲੀਟਰ ਦੁੱਧ ਕੱਢਣਾ ਮੱਝ ਨੇ।
ਨਹੀਂ, ਬਿਲਕੁਲ, ਮੈਂ ਦੇਖੀ ਨਹੀਂ ਭਾਜੀ।
ਹਾਂਜੀ, ਹਾਂ, ਇਹ ਚੱਕਰ ਇਹ ਆ ਵੀ ਇੱਕ ਹੋਰ ਗੱਲ ਜੀ, ਕੱਟੀ ਵੇਖੋ ਮਗਰ ਲੋਥੜੇ ਵਰਗੀ ਕੱਟੀ, ਚੰਗੇ ਟੀਕੇ ਦੀ ਆ ਕਿਸੇ ਦੀ, ਤੇ ਦੁੱਧ ਮੈਂ ਵੀ ਬੜਾ ਛੱਡਦਾ ਸੰਦੀਪ, ਮੈਂ ਕਦੀ ਜਵਾਕ ਨਹੀਂ ਥੋੜੇ ਕੀਤੇ ਮਰਨ ਦਿੱਤਾ, ਵਪਾਰੀ ਛੱਡਦੇ ਨਹੀਂ ਆ।
ਹਾਂ। ਹੂੰ। ਹਾਂਜੀ ਹਾਂਜੀ, ਬਿਲਕੁਲ।
ਮੈਂ ਮਤਲਬ ਜਵਾਕਾਂ ਨੂੰ ਕਿਲੋ 1.5 ਕਿਲੋ ਦੁੱਧ ਪਿਆਲਦਾ ਵਾਂ ਹਨਾ, ਜਵਾਕ ਨਾਲ ਹੀ ਮੱਝ ਆ।
ਨਹੀਂ, ਠੀਕ ਹੈ ਜੀ, ਠੀਕ ਹੈ।
ਆਹ ਹੁਣ ਕੱਟੀ ਆ ਜਿਹੜੇ ਘਰ ਜਾਊਗੀ ਨਾ, ਆ ਵੇਖ ਕੱਟੀ ਆ, ਸਾਰੀ 10 ਦਿਨ ਹੋਏ ਸੂਈ ਨੂੰ, ਇਹ ਮੇਰੇ ਕੋਲੋਂ ਮੱਝ ਸੂਈ ਆ।
ਪੰਜ ਆ, ਬਿਲਕੁਲ। ਹਾਂਜੀ, ਆਵੇ ਮੂੰਹ ਮਾ ਵੇਖੋ।
ਇਹ ਸੂ ਕੇ ਨਾ ਮਹੀਂ ਥੋੜੀ ਜਿਹੀ ਨੇ 2 ਦਿਨ ਨਾ ਲੱਪਾ ਜਿਹਾ ਲਾ ਗਈ, ਪੱਠੇ ਨਹੀਂ ਖਾਦੇ ਮੱਝ ਨੇ।
ਹਾਂ, ਹਾਂਜੀ। ਹੂੰ।
ਨਹੀਂ ਤੇ ਇਹ ਬੜੇ ਦਿਨਾਂ ਦੀ ਮੱਝਾਂ ਮੇਰੀਆਂ ਸਾਰੀਆਂ ਵੇਖਦੀਆਂ, ਮੈਂ ਡੱਕ ਡੱਕ ਰੱਖੀਆਂ ਵੀ ਮੈਂ ਵੀਡੀਓ ਪਾਉਣੀ ਆ।
ਵੀਡੀਓ ਬਣੀ।
ਨੀਲੀ ਦੀ ਮਹੀਂ ਬੜੇ ਬੰਦੇ ਮੰਗਦੇ, ਮੈਨੂੰ ਇਹ ਵੀ ਮੈਂ ਵੀਡੀਓ ਦੇ ਵਿੱਚ ਇੱਕ ਅੱਧੀ ਨੀਲੀ ਦੀ ਮਹੀਂ ਜ਼ਰੂਰ ਪਾਉਣੀ ਹੁੰਦੀ।
ਹੂੰ।
ਹਾਂ, ਤੇ ਇਹ 1.15 ਚ ਛੋੜ ਛਾੜ ਕਰ ਦਾਂਗੇ।
ਠੀਕ ਆ।
ਆਹ ਸੰਦੀਪ ਸਿੰਘ ਝੋਟੀ ਆ ਪਹਿਲਾਂ,
ਅੱਛਾ, ਸੂਈ।
ਝੋਟੀ ਇਹ ਵੀ ਸੂਈ ਆ ਤੇ ਝੋਟੀ ਨਾ ਮੇਰੇ ਕੋਲ ਹੀ ਸੂਈ ਤੇ 6 ਦੰਦ ਝੋਟੀ ਆ।
ਅੱਛਾ ਜੀ।
ਬੜੀ ਸੀਲ ਦਾ ਉਦਾਂ ਮਤਲਬ ਤੁਰੀ ਜਾਂਦੀ ਥੱਲੇ ਬਹਿ ਜਾਓ ਭਾਵੇਂ, ਕੋਈ ਗੱਲ ਨਹੀਂ ਆ, ਪਰ ਸੂਪੀ ਆ ਬੇਖਬਰੀ ਤੇ ਬੱਚੇ ਨੂੰ ਨਹੀਂ ਚੱਟਦੀ।
ਅੱਛਾ ਜੀ।
ਉਦਾਂ ਬੈਠੇ ਰਹੋ, ਕੋਈ ਗੱਲ ਨਹੀਂ ਆ, ਪਸਮ ਦੀ ਨਹੀਂ ਆ। ਅਜੇ ਅਸੀਂ ਕਿਸੇ ਵੇਲੇ ਟੀਕਾ ਲਾਉਂਦੇ ਤੇ ਕਿਸੇ ਵੇਲੇ ਪਸਮ ਪੈਂਦੀ ਆ।
ਹਾਂਜੀ।
ਸੂਈ ਨੂੰ ਸਾਰੇ ਅਜੇ 4 ਕੁ ਦਿਨ ਹੀ ਹੋਏ ਆ, ਮਸਲਾ ਹੱਲ ਹੋ ਜਾਊਗਾ ਹਫਤੇ 10 ਦਿਨਾਂ ਤੱਕ। ਉਦਾਂ ਮੇਰਾ ਇਰਾਦਾ ਸੀ ਸੈੱਟ ਕਰਕੇ ਵੇਚਾਂਗੇ, ਪਰ ਚਲੋ ਮੈਂ ਕਈ ਬੰਦੇ ਹੁੰਦੇ ਆ ਨਾ ਕਰ ਲੈਣੀ ਸੈੱਟ ਹੈ।
ਟੀਕੇ ਟੂਕੇ ਲੈਂਦੀ ਜੀ? ਟੀਕੇ ਲੈਂਦੀ?
ਟੀਕੇ ਤੇ ਪਸਮਾਉਣੇ ਅਸੀਂ, ਪਰ ਜੂੜ ਨਹੀਂ ਜੇ ਪਾਉਂਦੇ ਅਸੀਂ, ਜੂੜ ਨਹੀਂ ਪਾਉਂਦੇ, ਉਦਾਂ ਹੀ ਥੱਲੇ ਇਦਾਂ ਭਾਵੇਂ ਬਹਿ ਜਾਓ, ਭਾਵੇਂ ਘੰਟਾ ਬੈਠੇ ਰਹੋ, ਲੱਤ ਨਹੀਂ ਇਹਨੇ ਮਾਰਨੀ।
ਅੱਛਾ, ਇੱਧਰ ਹੋ ਜਾ। ਅੱਛਾ ਜੀ, ਠੀਕ ਹੈ। ਹਾਂਜੀ ਹਾਂਜੀ।
ਪਰ ਜਿੱਦਾਂ ਡੰਗਰ ਨੂੰ ਅਜੇ ਪਸਮਣ ਦੀ ਨਹੀਂ ਜਾਚ ਆਉਂਦੀ, ਉਹ ਕੰਮ ਆ। ਇਦਾਂ ਭਾਵੇਂ ਥੱਲੇ ਜੋ ਮਰਜ਼ੀ ਬੰਦਾ ਬੈਠਾ ਰਵੇ, ਇਹਨੇ ਕੁਝ ਆਖਣਾ ਨਹੀਂ ਇਹਦੇ।
ਹਾਂ, ਐ ਕੋਈ ਚੱਕਰ ਨਹੀਂ।
ਐਵੇਂ ਕੱਟੀ ਚੁੰਗਣ ਦੀ ਕੋਈ ਗੱਲ ਨਹੀਂ, ਇਦਾਂ ਨਹੀਂ ਕੋਈ ਗੱਲ, ਭਾਵੇਂ ਦੋਹੀਂ ਬੰਨੇ ਬਹਿ ਜਾਵੇ। ਇਹਦੇ ਤੇ ਬਸ ਅਜੇ ਜਦੋਂ ਧਾਰ ਧੂਰ ਜੀ ਲੈਣ ਡਿਆ ਵੀ ਨਾ ਆਵੇ ਕੱਟੀ ਚੁੰਗਣ ਦੀ ਮਗਰੋਂ ਕੁਝ ਨਹੀਂ ਆਂਦੀ।
ਹਾਂ,
ਤੇ ਛਿੱਗੀ ਝੋਟੀ ਆ, ਸਰਸੇ ਇਲਾਕੇ ਦੀ ਝੋਟੀ ਆ ਇਹ, ਇੱਧਰ ਦੀ ਨਹੀਂ।
ਅੱਛਾ, ਸਸਤੀ ਦੀ।
ਮੂੰਹ ਸਿਰ ਵੇਖੋ ਇਹਦੀ, ਬਰੀਕੀਆਂ ਕਿੰਨੀਆਂ ਕੱਟੀ ਆ। ਤੇ ਦੇਣੀ ਆਪਾਂ ਮੁਫਤ ਦੇ ਭਾਈ ਆ ਇਹ।
ਅੱਛਾ,
ਖੋਲੀ ਵੀ ਕੱਟੀ ਮਗਰ ਜਿਵੇਂ ਚੁੰਗਣ ਡਈ ਹੈ, ਸੈੱਟ ਹੋਈ ਆ ਇਹ ਬਸ ਸਿਰਫ ਸਿਰਫ 2-4 ਦਿਨ ਦੀ ਗੱਲ ਆ।
ਖੋਲੋ ਜੀ। ਹਾਂਜੀ, ਬਸ ਬਸ।
ਇੱਕ ਉੱਥੇ ਜਨਾਨੀਆਂ ਕੋ ਆਈ ਤੇ ਇੱਥੇ ਸਾਡੇ ਤੇ ਆਪਣਾ ਜਨਾਨੀਆਂ ਘੱਟ ਇੱਧਰ ਆਉਂਦੀਆਂ।
ਇਹ ਬੜੀ ਬੁਰੀ ਹੈ ਨਾ ਭਾਈ।
ਹਾਂਜੀ, ਤੇ ਕੱਟੀ ਵੇਖੋ ਦੁੱਧ ਇਹਨੇ 10 11 ਲੀਟਰ ਕੱਢਣੀ ਆ ਨਾ ਆਰਾਮ ਨਾਲ।
ਚੀਜ਼ ਬਣਾ ਦੇ ਲੱਗਾ ਨਹੀਂ। ਇਹ ਠੀਕ ਕਰ ਦੇਣਾ ਭਾਈ ਜੀ, ਰੋਈ ਹੈ ਝੋਟੀ ਪੂਰੀ।
ਹਾਂਜੀ ਹਾਂ, ਤੇ ਮੂੰਹ ਮਾਂ ਦੀ ਕੁਆਲਿਟੀ ਐ ਵੀ ਬਣਾ ਕੇ ਵਿਖਾ ਵੀ ਕਿੰਨੀ ਸੋਹਣੀ ਕੱਟੀ, ਛਿੱਗੀ ਆ ਮੂੰਹ ਤੋਂ।
ਆ ਜਾਓ ਜਾ। ਹੂੰ, ਬਸ ਠੀਕ।
ਤੇ ਮੈਂ ਨਾ ਪਹਿਲਣ ਕੱਟੀ ਤੂੰ ਵੇਖਿਆ ਨਾ, ਮੈਂ ਕਦੀ ਨਹੀਂ ਲੈਂਦਾ ਗੱਬਣ ਖਾਸ ਕਰਕੇ।
ਹਾਂਜੀ ਹਾਂਜੀ,
ਇਹੋ ਚੱਕਰ ਹੁੰਦਾ ਵੀ ਮੈਨੂੰ ਨਾ, ਮੈਂ ਵੀ ਸਿਰਫ ਡੰਗਰਾਂ ਤੇ ਨਹੀਂ, ਮੈਂ ਹੋਰ ਵੀ ਮੈਨੂੰ ਧੰਦੇ ਬੜੇ ਆ ਤੇ ਮੇਰੇ ਕੋਲ ਉਹਨਾਂ ਨੂੰ ਹੱਥ ਨਹੀਂ ਭੱਜੇ ਜਾਂਦੇ, ਠੀਕ ਆ।
ਬਿਲਕੁਲ।
ਹੁਣ ਵੀ ਮੈਂ ਸ਼ਹਿਰੋਂ ਆਇਆ, ਹੁਣੇ ਜੇ ਤੁਰਿਆ ਆਉਣ ਡਿਆ। ਤੇ ਇਹ ਕੱਟੀ ਨਾ ਜੇ ਤੇ ਇਦਾਂ ਕਿਸੇ ਨੇ ਲੈਣੀ ਹੋਈ ਫੇਰ ਹੁਣ ਆਪਾਂ ਦੇ ਦਾਂਗੇ 85,000 ਦੀ,
85,000 ਦੀ,
80 ਦੀ, 75 ਦੀ, 70,000 ਦੀ।
80 ਦੀ, 75 ਦੀ, 70,000 ਦੀ।
ਇਹੋ ਜੀ ਕੋਈ ਨਹੀਂ। ਇੱਕ 15 ਮੈਂ ਵੀਡੀਓ ਵੇਖਦਾ ਰੋਜ਼, ਪਹਿਲਾਂ ਨਾ ਕੱਟੀਆਂ ਕੋਈ ਇੱਕ 10 ਦੀ, ਕੋਈ 15 ਦੀ ਵੇਚਦਾ ਇਹਦੇ ਵਰਗੀਆਂ, ਲੱਖ ਦੀ ਤੁਰੀ ਜਾਂਦੀ ਵੇਚਦੀ ਆ।
ਹਾਂਜੀ ਹਾਂਜੀ ਹਾਂਜੀ।
ਮੂੰਹ ਸਿਰ ਵੇਖੋ ਕਿੰਨਾ, 6 ਦੰਦ ਆ ਝੋਟੀ ਦੇ, ਦੁੱਧ ਚਵਾਈ ਐਡੀ ਮੋਟੀ।
ਨਹੀਂ, ਠੀਕ ਹੈ ਭਾਈ ਜੀ, 70,000 ਦੀ। ਨਹੀਂ, ਠੀਕ ਹੈ।
ਜੇ ਟੀਕਾ ਵੀ ਅਸੀਂ ਲਾਉਂਦੇ ਨਾ, ਜੂੜ ਨਹੀਂ ਪਾਉਂਦੇ ਅਸੀਂ, ਉਦਾਂ ਹੀ ਚੋਨੇ ਆ, ਠੀਕ ਆ।
ਹਾਂਜੀ ਹਾਂਜੀ
ਹੁਣ ਦੁੱਧ ਇਹ ਥੱਲੇ ਹੋਊਗਾ ਵੀ ਹੁਣ ਤੇ ਇੱਕ ਕਿਸਮ ਨਾਲ ਥਾਣੀ ਵਗਦੇ ਪੰਜਵਾਂ ਕੁ ਦੇਣਾ, ਬੌਲੀ ਅਜੇ ਹੋਊਗੀ 5-6 ਲੀਟਰ ਦੁੱਧ, ਠੀਕ ਹੈ ਨਾ।
ਹਾਂਜੀ ਹਾਂਜੀ।
10 ਲੀਟਰ ਦੁੱਧ ਕਰ ਜੂਗੀ ਕੱਟੀ। 70,000 ਦੇ ਵਿੱਚੋਂ ਛੋੜ ਛਾੜ ਵੀ ਕਰ ਦਾਂਗੇ ਥੋੜੀ, ਠੀਕ ਆ।
ਚਲੋ ਠੀਕ ਹੈ, ਬਿਲਕੁਲ।
ਜੇ ਵੇਗੀ ਤੇ ਜੇ ਸੈੱਟ ਕਰਕੇ ਵੇਚੀ ਫਿਰ 85 ਦੀ ਵੇਚਾਂਗੇ।
85 ਦੀ।
ਇਹੋ ਹੀ ਡੰਗਰ ਆਪਣੇ ਕੋਲ 4 ਮੱਝਾਂ, ਬਾਕੀ ਕੋਈ ਇੱਥੇ ਆ ਕੇ ਤਸੱਲੀ ਕਰ ਲਏ ਤੇ ਚੰਗੀ ਗੱਲ ਹੈ, ਕਿਉਂਕਿ ਮੈਨੂੰ ਮਾਣ ਹੈ ਮੱਝਾਂ ਉੱਤੇ ਚਵਾਈ ਚੂਈ ਬੜੀ ਸੋਹਣੀ ਆ।
ਨਹੀਂ, ਠੀਕ ਹੈ।
ਤੇ ਜਦੋਂ ਆਨਲਾਈਨ ਭੇਜੀ ਦੀ ਫੇਰ ਵੀ ਚਲੋ ਗਰੰਟੀ ਪੂਰੀ ਦੇਵਾਂਗੇ। ਬਾਕੀ ਹੁਣ ਜੇ ਕੋਈ ਮਹੀਨੇ ਬਾਅਦ ਕੋਈ ਆਖੇ ਮਹੀਂ ਉਹ ਆ ਤੇ ਜੋ ਆ, ਵਪਾਰੀ ਨੂੰ ਤੇ ਜਿੰਨਾ ਚਿਰ ਡੰਗਰ ਦੇ ਸਾਹ ਨਹੀਂ ਚੱਲਦੇ, ਓਨਾ ਚਿਰ ਉਹ ਸਮਝਦੇ ਵੀ ਵਪਾਰੀ ਜ਼ਿੰਮੇਵਾਰ ਆ ਹੁਣ, ਹਨਾ।
ਵਾਹ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਗਲੇ ਸੂਏ ਵੀ ਜਿਹੜੀ ਹੀਟ 'ਚ ਨਹੀਂ ਆਈ, ਉਹ ਵੀ ਕਹਿੰਦੇ ਭਾਈ ਤੇਰੇ ਕੋਲ ਮੱਝ ਖੜੀ ਯਾਰ, ਸੂਣ ਨਹੀਂ ਡਈ, ਹਨਾ।
ਹਾਂ, ਐ ਸਹੀ ਗੱਲ ਹੈ।
ਤੇ ਅਸੀਂ ਵੀਰ ਪਿਛਲੇ ਘਰੋਂ ਲਿਆਂਦੀ ਆ, ਇਹ ਪੈਸੇ ਦੇ ਕੇ ਆਈਦਾ। ਅਸੀਂ ਤੇ ਜਿੱਦਾਂ ਚਿਰ ਮੰਨ ਲਓ ਹਫ਼ਤੇ ਦੀ ਮਹੀਂ ਸੂਈ ਹੋਵੇ ਨਾ, ਤੇ ਸੰਦੀਪ ਹੱਥ ਤੇ ਧਾਰਾਂ ਮਾਰ ਕੇ ਲਾਈ ਦੀਆਂ।
ਲਈ ਹੈ।
ਇੱਥੇ ਲੋਕੀ ਬੌਲੇ ਤੇ ਤਿੰਨ ਤਿੰਨ ਡੰਗ ਚੋਂਦੇ ਆ ਗਏ ਸਾਡੇ ਕੋਲ, ਤੇ ਅਸੀਂ ਹਫ਼ਤੇ ਦੀ ਮਹੀਂ ਸੂਈ ਵੀ ਥਣ ਵੇਖਦੇ ਆ, ਏਦਾਂ ਹੱਥ ਤੇ ਧਾਰਾਂ ਮਾਰ ਲਈਦੀਆਂ ਜਾਂ ਕਿਲੋ ਖੰਡ ਬਾਲਟੀ ਚੋ ਲਈਦਾ।
ਹਾਂ ਹਾਂ ਹਾਂ
ਤੇ ਜਦੋਂ ਸਾਡੇ ਕੋਲ ਲੈਣੀ ਨਾ, ਲੋਕਾਂ ਦੀ ਅਸੀਂ ਤਸੱਲੀ ਨਹੀਂ ਕਰਾਉਂਦੇ।
ਹਾਂ,
ਬੌਲੇ ਉੱਤੇ ਮੱਝਾਂ ਤਿੰਨ ਤਿੰਨ ਦਿਨ, ਕਦੀ ਚਾਚਾ ਆ ਗਿਆ, ਕਦੀ ਬਾਪੂ ਆ ਗਿਆ, ਕਦੀ ਵੀ ਪਾਪਾ ਆ ਗਿਆ, ਸਾਰੇ ਚੋ ਚੋ ਕੇ ਵੇਂਹਦੇ।
ਚਵਾ ਕੇ ਲੈ।
ਚੰਗੀ ਗੱਲ, ਚਲੋ ਉਹਨਾਂ ਨੂੰ ਜੇ ਇੱਥੇ ਆ ਜਾਣਗੇ ਨਾ, ਚੰਗਾ ਆ, ਮੱਝਾਂ ਵੇਖਣਗੇ ਤੇ ਜੀ ਕਰਨਾ ਵੀ ਤਿੰਨੇ ਲੈ ਜਾਈਏ। ਝੋਟੀ ਚਲੋ ਜਿਹਨੇ ਲੈਣੀ ਉਹ ਤੇ ਝੋਟੀ ਦੇ ਗਾਹਕ ਹੋਰ ਕਿਸਮ ਦੇ। ਆਹ ਮੱਝਾਂ ਜਿਹੜੀਆਂ ਇਹ ਵੱਡੀਆਂ ਮੱਝਾਂ ਆ, ਦੁੱਧ 15-15 ਲੀਟਰ ਕਰਨ ਵਾਲੀਆਂ, ਠੀਕ ਆ। ਤੁਸੀਂ ਵੀ ਗਾਂਹ ਜਾਣਾ, ਟਾਈਮ ਵਾਹਵਾ ਹੋ ਗਿਆ ਇੰਨਾ ਹੀ, ਤੇ ਬੇਨਤੀਆਂ ਇੰਨੀਆਂ ਹੀ ਆ।
ਬਿਲਕੁਲ ਜੀ,
ਤੇ ਪਿੰਡ ਮੇਰਾ ਪਹਿਲੋਂ ਲਿਖਦੀਂ, ਠੀਕ ਆ, ਆਪਾਂ ਦੱਸਿਆ ਨਹੀਂ ਵੀਡੀਓ ਦੇ ਵਿੱਚ। ਪਿੰਡ ਹੈਗਾ ਜੇਠੂਵਾਲ, ਤਹਿਸੀਲ ਵੀ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਅੰਮ੍ਰਿਤਸਰ ਦੇ ਬਿਲਕੁਲ ਨਾਲ ਹੀ ਆ, 12 ਕਿਲੋਮੀਟਰ ਹੈ ਜਿਹੜੀ ਸੜਕ ਬਟਾਲੇ ਨੂੰ ਜਾਂਦੀ ਹੈ ਉਹਦੇ ਉੱਤੇ, ਠੀਕ ਆ।
ਬਿਲਕੁਲ ਜੀ, ਬਿਲਕੁਲ, ਹਾਂਜੀ,
ਫੋਨ ਨੰਬਰ ਹੈਗਾ 98148-98174, 78886-22956। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਕਮੈਂਟ ਕਰਦੇ। ਇੱਕ ਅੱਧਾ ਬੰਦਾ ਹੈਗਾ ਜਿਹੜਾ ਮਾੜਾ ਕਰਦਾ ਕਮੈਂਟ, ਮਹਾਰਾਜ ਉਹਨੂੰ ਸੁਮੱਤ ਬਖਸ਼ੇ। ਚਲੋ ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ, ਤੇ ਉਹਦੇ ਵੀ ਬੁੱਧ ਮੱਤ ਉਹਨੂੰ ਵੀ ਦੇਵੇ ਵੀ ਚਲੋ ਚੰਗਾ ਕਮੈਂਟ ਕਰੇ, ਠੀਕ ਆ ਨਾ।
ਬਿਲਕੁਲ ਜੀ,
ਤੇ ਜਿੰਨਾ ਲੈਣੇ ਉਹ ਤੇ ਕਰਦੇ ਨਹੀਂ, ਜਿੰਨਾ ਸਵਾਦ ਵੇਖਣਾ ਉਹ ਕਰਦੇ ਆ।
ਬਿਲਕੁਲ ਜੀ, ਬਿਲਕੁਲ ਜੀ।
ਇੰਨੀਆਂ ਬੇਨਤੀਆਂ ਸਾਰੇ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ, ਸਤਿ ਸ੍ਰੀ ਅਕਾਲ।